दो हाथ जोड़ के है माने चुप करस मिनट ला लो लोग गला कर ली चुप हो जाओगे बह जाओ तुम्हें बह जाओ ये प्यार कर दो बैज बहुत ਬਾਬੇ ਜੀ ਸੌ ਜਿਹੜਾ ਬੋਟੂ ਆ। ਜੇ ਗੁਰੂ ਮਹਾਦਰ ਨਾਦਰ ਮਾਦੂ ਤੇ ਚੁੱਪ ਕਰ ਜਾਓ। ਕੋਈ ਵੀ ਇਹਾਜ ਤੇ ਚਲੀ ਜੜੇ। ਆ ਪਰੇ ਕਰ ਭਾਈ ਸਾਹ ਦਾ ਬਣਾ। ਲੈ ਆ ਪਰੇ। ਉਹ ਭਾਈ ਇਹਨੂੰ ਕਿਹ ਪਰੇ ਲਾਇਆ ਜੀ। ਬਹੁਤ ਵੱਡੀ ਪ੍ਰਾਪਤੀ ਆ। ਜਿਹੜੀ ਪੂਰੀ ਦੁਨੀਆ ਤੱਕ ਖਬਰ ਪਹੁੰਚ ਗਈ। ਜਿਹੜਾ ਨੂੰ ਨਸ਼ੇੜੀ ਦੱਸਦੇ ਸੀ। ਜਿਹੜਾ ਬੇਈਂਦੀ ਦੱਸਦੇ ਸੀ। ਆ ਕਿਦਾਂ ਫਵਾ ਸਕਿਆ ਵੇਖੋ। ਨਾਮਾਂ ਮੈਂ ਨਾਮੇ ਸਿਆਸਤ ਕਰਨੀ ਹੈ ਨਾ ਮੈਨੂੰ ਆਉਂਦੀ ਹੈ। ਮੇਰੀ ਬੇਨਤੀ ਹੈ ਕਿ ਛੋਟੀਆਂ ਹੈ ਛੋਟੇ ਜਿਹੇ ਆਪਣੇ ਚ ਸੁਧਾਰ ਕਰ ਲਈਏ। ਜਿਹੜੇ ਨੌਜਵਾਨ ਗੱਭਰੂ ਹੈ ਜਿਹੜੇ ਫੇਸਬੁੱਕ ਤੇ ਸਾਰਾ ਦਿਨ ਲਾਲਾ ਲਾਲਾ ਜੀ ਕਰੀ ਜਾਂਦੇ ਆ ਇਹਨਾਂ ਨੂੰ ਸੰਜਮ ਵਰਤਣਾ ਸ਼ੁਰੂ ਕਰੇ। ਜਾਣਦੇ ਯਾਰ ਅੱਗੇ ਜਾਓ। ਆਪਣੇ ਹੱਕਾਂ ਲਈ ਲੜਨਾ ਜ਼ਰੂਰੀ ਹੈ। ਪਰ ਸਾਨੂੰ ਆਪਣੇ ਆਪ ਨੂੰ ਵੀ ਥੋੜਾ ਜਿਹਾ ਬਦਲਣਾ ਪਊਗਾ। ਬਦਲਦੇ ਸਮਾਜ 'ਚ ਅਸੀਂ ਦੇਖੀਏ ਕਿ ਪੂਰੀ ਦੁਨੀਆ 'ਚ ਕਿਹੜੀ ਫੇਸਬੁੱਕ ਹੈ ਕੋਈ ਸਾਡੇ ਵਾਂਗ ਵਰਤਦਾ ਹੈ। ਆਪकी ਲੜਾਈ ਲਈ ਵਰਤਦਾ ਕਿੰਨੀਆਂ ਸਾਤਾ ਧਰਮਾਂ ਚ ਅਸੀਂ ਵੰਡੇ ਗਏ ਕਿ ਸਾਨੂੰ ਹੱਕ ਕਿਵੇਂ ਮਿਲੂਗਾ ਹੱਕ ਤਾਂ ਬੇਟਾ ਸਰਬੱਤ ਦਾ ਭਲਾ ਮੰਗਾਗੇ ਤਾਂ ਹੀ ਮਿਲੂਗਾ ਜਦੋਂ ਆਪਣੇ ਘਰ ਤੋਂ ਪਹਿਲਾਂ ਇਹ ਸੋਚਾਂਗੇ ਕਿ ਮੇਰੇ ਡੈਕ ਦੀ ਆਵਾਜ਼ ਗਵਾਡੀ ਨੂੰ ਤੰਗਤਾ ਨਹੀਂ ਕਰਦੀ ਕੋਦੋਂ ਇੱਕ ਸੱਭਿਆਕ ਸਮਾਜ ਬਣੂਗਾ ਕੀ ਸੰਗੀਤ ਸੁਣੋ ਕਿਤੇ ਜੇ ਵਕਤ ਮਿਲਦਾ ਇਹਨੂੰ ਵੰਡ ਲਿਆ ਕਰੋ ਨੌਜਵਾਨੋ ਮੇਰੇ ਗੁਰਬਾਣੀ ਸੁਣਾਇ ਕਰੋ ਸ਼ਾਮ ਨੂੰ ਕਵਾਲੀਆਂ ਕਿਤੇ ਗੀਤ ਵੀ ਸੁਣ ਲਿਆ ਗੀਤ ਹਮੇਸ਼ਾ ਮੈਨ ਨਹੀਂ ਹੁੰਦਾ ਜੇਤ ਉਹ ਹੀ ਤੂੰ ਹੁਕਮ ਸੋ ਦੋ ਚਾਰ ਬੈਂਤੀਆਂ ਧਰਨਾ ਸਫਲ ਹੈ ਪੂਰਾ ਕਾਮਯਾਬ ਹੈ ਔਰ ਜਿਹੜੇ ਹਸਾਬ ਚ ਬੱਗਿਆ ਮੈਨ ਲੱਗਦਾ ਸਾਲ ਨਹੀਂ ਖੁੱਲਣਾ ਕਾਨੂੰਨ ਵਾਪਸ ਲੈ ਲੈਣੇ ਚਾਹੀਦੇ ਜਿੰਦਾਬਾਦ ਭਾਈ ਸਾਲ ਸਾਲ ਦਾ ਸਾਰੇ ਜਥੇ ਬੰਦੀਆਂ ਨੇ ਲੱਖੇ ਦਾ ਬਹੁਤ ਜੋਰ ਲੱਗੇ ਹੋਏ ਤੂੰ ਵਧਾਈ ਦਾ ਪਾਤਰ ਆਇਆ ਲਖਾ ਪੰਜਾਬੀਆਂ ਦਾ ਆਨ ਬਣ ਕੇ ਉੱtreਆ। ਔਰ ਜਿੰਨੇ ਵੀ ਮੁੰਡੇ ਕਾਲਜਾਂ ਚ ਪਾਰਟੀ ਬਾਜੀ ਲਈ ਲੜਦੇ ਆਂ, ਇਲੈਕਸ਼ਨਾਂ ਚ ਖੜਦੇ ਆਂ, ਕਿੰਨਾ ਚੰਗਾ ਹੋਵੇ ਜੇ ਉਹ ਆਪਣੇ ਜੂਨੀਅਰ ਨਾਲੇ ਜੁੜ ਜਾਣ। ਹੱਕਾਂ ਲਈ ਲੜ। ਐਗਜ਼ਾਮਪਲ ਬੜੀ ਛੋਟੀ ਹੈ। ਜਦੋਂ ਸੁੱਚਾ ਆਪਣੀ ਪਰਜਾਈ ਦਾ ਕਤਲ ਕਰਦਾ ਤਾਂ ਉਹ ਸੁੱਚਾ ਵਜਦਾ। ਜਦੋਂ ਬਹੁ ਗਰੀਬ ਦੀ ਰਾਖੀ ਕਰਦਾ ਫੇ ਸੁੱਚਾ ਸਿੰਘ ਸੂਰਮਾ ਬਣ ਜਾਂਦਾ। ਐਸੇ ਤਰ੍ਹਾਂ ਦੁੱਲਾ ਜਦੋਂ ਛੋਟੀਆਂ ਲੜਾਈਆਂ ਲੜਦੇ ਤਾਂ ਦੁੱਲਾ ਰਹਿ ਜਾਂਦਾ ਪਰ ਜਦੋਂ ਸੱਚ ਨਾਲ ਕੋਈ ਟੱਕਰ ਲੈਂਦਾ ਫਿਰ ਦੁੱਲਾ ਪੱਟੀ ਹੋ ਜਾਂਦਾ ਸੋ ਇਸ ਕਰਕੇ ਜੇ ਤੁਸੀਂ ਮੈਚ ਰਹੋਗੇ ਤਾਂ ਫਿਰ ਆਪਣੇ ਔਰੇ ਚ ਰਹੋਗੇ ਜੋ ਦੁਨੀਆ ਲਈ ਨਿਕਲ ਜੂਗੇ ਫਿਰ ਦੁਨੀਆ ਤੁਹਾਨੂੰ ਬਹੁਤ ਖੂਬਸੂਰਤ ਲੱਗਦੀ ਹੈ ਫਿਰ ਦੁਨੀਆ ਹੱਥਾਂ ਤੇ ਚੱਕਦੀ ਹੈ ਸੋ ਆਪਸੀ ਮੈਚੋਂ ਨਿਕਲੀਏ ਆਪ ਫੇ ਬਾਬੇ ਦੇ ਜਿਹੜੇ ਸਲੋਗਨ ਦਿੱਤੇ ਉਹਨਾਂ ਤੇ ਚੱਲੀਏ ਸੋ ਧਰਨਾ ਕਾਮਯਾਬਾ ਬਹੁਤਿਆਂ ਨਾਲ ਕਰਨ ਦੀ ਲੋੜ ਨਹੀਂ ਕਿਸਾਨ ਯੂਨੀਅਨ ਜਿੰਦਾਬਾਦ ਨੇ ਮਜ਼ਦੂਰਾਂ ਤੇ ਸਾਡੇ ਕਦੇ ਵੀ ਮਜ਼ਦੂਰ ਨਹੀਂ ਸੀ ਕਿਰ ਕਹਿੰਦੇ ਹੁੰਦੇ ਕਿਉਂਕਿ ਇਹ ਸਲੋਗਨ ਹੁਣ ਬਣ ਕੇ ਸਾਂਝੀ ਉਹ ਕਹਿੰਦੇ ਸੀ ਹਿੱਸੇਦਾਰੇ ਹੁੰਦਾ ਸੀ ਫਸਲ ਉਹ ਵੀ ਸਾਡੇ ਬਾਪੂ ਆ ਉਹਨਾਂ ਬਾਰੇ ਵੀ ਅਸੀਂ ਸੋਚਣਾ ਸਾਂਝਾ ਮਨ ਦੁਨੀਆਂ ਜੁਨੀਆਂ ਜਾਤਾ ਪਾਤਾ ਬਣਾਈਆਂ ਅਮੀਰ ਲੋਕਾਂ ਨੇ ਵੰਡ ਲਈ ਉਹ ਬਣਾਈਆਂ ਜਾਤਾ ਦੋ ਹੀ ਹੁੰਦੇ ਨੇ ਇੱਕ ਅਮੀਰ ਵਰਗ ਇੱਕ ਗਰੀਬ ਵਰਗ ਇੱਕ ਸ਼ਹਿਰੀ ਵਰਗ ਇੱਕ ਪਿੰਡੂ ਵਰਗ ਸੋ ਪਿੰਡ 'ਚ ਜਿਹੜਾ ਵੀ ਰਹਿੰਦਾ ਜਿਹੜਾ ਵੀ ਪਿੰਡ 'ਚ ਰਹਿੰਦਾ ਖੇਤੀ ਕਰਦਾ ਹੈ ਜਾਂ ਜ਼ਮੀਨ ਹੈ ਉਹ ਜ਼ਿਮੀਂਦਾਰ ਹੈ ਠੀਕ ਹੈ ਜੀ ਜੋ ਇਸ ਕਰਕੇ ਦੇਡੇ 'ਚੋਂ ਨਿਕਲ ਆ ਪਊਗਾ ਸੋ ਬਾਕੀ ਬਾਕੀ ਲੱਖਾ ਬੋਲੂਗਾ ਜੱਟਰ ਜਾਟ 'ਚ ਫਰਕ ਕੀਆ ਮੈਂ ਦੇਖੋ ਇੱਕ ਕੰਨਿਆ ਇੱਕ ਮੁਦਕ ਲੱਗਿਆ ਜੱਟ ਜਾਟ 'ਚ ਫਰਕ ਨਾ ਕੋਈ ਦੋਨੋਂ ਭਾਈ ਭਾਈ ਜੱਟ ਜਾਟ 'ਚ ਫਰਕ ਨਾ ਕੋਈ ਦੋਨੋਂ ਭਾਈ ਭਾਈ ਸਹੀ ਗੱਲ ਹੈ ਜੀ ਬਿਲਕੁਲ ਸੋ ਹਰਿਆਣੇ ਵਾਲਿਆਂ ਨੇ ਬਹੁਤ ਸਵਾਦ ਦਿੱਤਾ ਹੈ ਜੇ ਇੱਥੇ ਰਾਜਸਥਾਨ ਵੀ ਨਿਕਲਿਆਵੇ ਜੇ ਜਾਗਰੂਕਤਾ ਆ ਜਾਵੇ ਪਰ ਮੈਨੂੰ ਲੱਗਦਾ ਵੀ ਇਹ ਜਿਹੜੀ ਕਦੇ ਵੀ ਕੋਈ ਪਹਿਲ ਹੁੰਦੀ ਹੈ ਅਕਾਹੂਕ ਦੀਓ ਪੰਜਾਬ ਹੀ ਕਰਦਾ ਜਿਸ ਪੰਜਾਬ ਨੂੰ ਨਸ਼ੇੜੀ ਇਹ ਮੀਡੀਆ ਕਹਿ ਕਹਿ ਕੇ ਠੱਗ ਦਿਆ ਆ ਦੱਸੋ ਮੈਨੂੰ ਇਹਨਾਂ ਜੋ ਕਿੰਨੇ ਕਿੰਨੇ ਕਿ ਨਸ਼ੇੜੀ ਦਿਸਦੇ ਤੁਹਾਨੂੰ ਆ ਚੱਕ ਚੱਕ ਤੇ ਪਥਰੇ ਵਾਲੇ ਸਾਈਡ ਤੇ ਮਾਰੇ ਵੀ ਵੀ ਕੁਆਟਿਟੀਆਂ ਲਾਟਾ ਚੱਕ ਚੱਕ ਸਾਈਡ ਤੇ ਰੱਖਤੀਆਂ ਨੇ ਨਸ਼ੇੜੀ ਆ ਨਾ ਸਾਡੇ ਗੱਭਰੂ ਜੇ ਕੋਈ ਨਸ਼ਾ ਕਰਦਾ ਅਸੀਂ ਕਹਿ ਸਕਦੇ ਆ ਵੀ ਸਾਡਾ ਮੁੰਡਾ ਨਸ਼ਾ ਕਰਦਾ ਅਸੀਂ ਕਹਿ ਸਕਦੇ ਆ ਵੀ ਸਾਡਾ ਪਰ ਸਾਨੂੰ ਕੋਈ ਬਾਹਰੋਂ ਆ ਕੇ ਨਹੀਂ ਕਹਿ ਸਕਦਾ ਕਿ ਤੁਹਾਡੇ ਸਟੇਟ ਚ ਨਸ਼ੇ ਅਸੀਂ ਨਹੀਂ ਮੰਨਦੇ ਅਸੀਂ ਕਿਸੇ ਦੀ ਨਹੀਂ ਸੁਣਦੇ ਅਸੀਂ ਆਪਣੀ ਜਲ ਜੂਰ ਕਰਾਂਗੇ ਅਸੀਂ ਆਪਣੇ ਮੁੰਡੇ ਨੂੰ ਸਮਝਾ ਸਕਦੇ ਹਾਂ ਕਿ ਸ਼ਰਾਬ ਨਹੀਂ ਪੀਣੀ ਨਸ਼ਾ ਨਹੀਂ ਕਰਨਾ ਪਰ ਸਾਨੂੰ ਕੋਈ ਬਾਹਰੋਂ ਪਏ ਉਹਦਾ ਮੁਕਾਬਲਾ ਕਰਿਆ ਕਰੋ ਉਹਨੂੰ ਕਾਊਂਟਰ ਕਰਿਆ ਕਰੋ ਉਹਨੂੰ ਕਹਿ ਪੁੱਛਿਆ ਕਰੋ ਕਿ ਵੱਡੇ ਸ਼ਹਿਰਾਂ ਜਿਹੜੇ ਮੈਟਰੋ ਸਿਟੀਆ ਉੱਤੇ ਕਿੰਨੀ ਸ਼ਰਾਬ ਵਿਕਦੀ ਹੈ ਪੁੱਛਿਆ ਕਰੋ ਸੋ ਇਸ ਕਰਕੇ ਅਸੀਂ ਨਹੀਂ ਨਸ਼ੇੜੀ ਅਸੀਂ ਕੰਮ ਹੈ ਕਰਤੀਆਂ ਮਿਹਨਤ ਕਰਸ਼ ਸਾਡਾ ਪ੍ਰਦਰਸ਼ਨ ਬੜਾ ਸ਼ਾਂਤ ਹੈ ਇਹ ਲੋਕਤੰਤਰ ਚ ਹੈ ਇਹਦੇ ਚ ਕੋਈ ਹੱਲਾ ਗੁੱਲਾ ਨਹੀਂ ਔਰ ਕਿੰਨੀ ਖੂਬਸੂਰਤੀ ਨਾਲ ਖੇਡਾ ਲੰਬਾ ਲੈ ਲੱਗੇ ਮੈਨੂੰ ਲੱਗਦਾ ਜੀ ਸਭ ਆਪਣੀ ਬਸਤੀ ਚ ਹੈ ਉਤਾਰਸ਼ ਖੇਡ ਰਿਹਾ ਕੋਈ ਪਕੌੜੇ ਬਕ ਰਹੇ ਐ ਇਸ ਤਰ੍ਹਾਂ ਦੀ ਸੱਭਤਾ ਵੀ ਕਿਤੇ ਕਿਤੇ ਮਿਲਦੀ ਐ ਜਿਹੜੇ ਪੁਲਿਸ ਵਾਲੇ ਰੋਕਦੇ ਆ ਉਹਨਾਂ ਨੂੰ ਵੀ ਲੰਗਰ ਸ਼ਿਕਾਇਤ ਜਾਂਦਾ ਇਕ ਤਾੜੀ ਮਾਰੋ ਇਹਨਾਂ ਬਾਬੇ ਦੇ ਨਾਮ ਤੇ ਅੱਗੇ ਉਪਰ ਨਾ ਡਿੱਗੋ ਯਾਰ ਪੰਜਾਬੀ ਇੱਕ ਕੀਮਤੀ ਐ ਪੰਜਾਬੀ ਜਿਹੜੇ ਆਪਸ ਚ ਲੜਦੇ ਐ ਲੜ ਕੇ ਆਪਾਂ ਜੇਲ੍ਹਾਂ ਚ ਜਾਣੇ ਐ ਨਹੀਂ ਜਾਣਾ ਚਾਹੀਦਾ ਤੁਹਾਨੂੰ ਆਪਸ ਚ ਲੜਨ ਦਾ ਵਕਤ ਤੇ ਨਹੀਂ ਸਾਡੀ ਆਵਾਜ਼ੀ ਬਹੁਤ ਥੋੜੀ ਐ ਕੱਟ ਗਿਣਤੀਆਂ ਨੂੰ ਹਮੇਸ਼ਾ ਇੱਕ ਇੱਕ ਬੰਦਾ ਜਹੂਦੀ ਦੀ ਜਦੋਂ ਕਿਸੇ ਦੀ ਹੱਥ ਤੇ ਚ ਕੋਈ ਮੌਤ ਹੋ ਜੇ ਜੇ ਉਹਦਾ ਜਿਹੜਾ ਖੂਨ ਧਰਤੀ ਤੇ ਡੁੱਲਦਾ ਨਾ ਉਹ ਮਿੱਟੀ ਤੇ ਸੜਕ ਪਟਕੇ ਨਾਲ ਲੈ ਜਾਂਦੇ ਉਹ ਕਹਿੰਦੇ ਸਾਡਾ ਖੂਨ ਹੈ ਆਪਣੇ ਚ ਐਦਾਂ ਦੀ ਸਮਰੱਥਾ ਪੈਦਾ ਕਰਨੀ ਪੈਣੀ ਹੈ ਫੇਰ ਆਪਾਂ ਮਹਾਨ ਦੁਨੀਆ ਦੀ ਜਿਹੜੀ ਬਾਬਾ ਜੀ ਨੇ ਸੋਚੀ ਸੀ ਆਹ ਉਹ ਕਮਿਊਨਿਟੀ ਅਸੀਂ ਬਣਾਉਣੀ ਹੈ ਹੋਰ ਕੋਈ ਹੁਕਮ ਬਾਕੀ ਗਾਣ ਵਾਲਿਆਂ ਨੂੰ ਬਖਸ਼ ਦਿਆ ਕਰੋ ਜਿੰਦਾ ਗਾਣ ਵਾਲਾ ਆਉਂਦਾ ਇਹ ਕਹਿੰਦੇ ਫੋਟੋ ਆ ਕੇ ਚਾਣ ਆਉਂਦਾ ਜੇ ਨਹੀਂ ਆਉਂਦਾ ਕਹਿੰਦੇ ਵਿਕ ਗਿਆ ਅੱਛਾ ਜੇ ਲੋਕਾਂ ਪੈਣੀ ਹੈ ਇੱਕ ਬੱਡੇ ਕੋਲ ਫੋਲੋ ਮਾਰੇ ਜਾ ਬੋਲ ਲੈਣ ਕੋ ਮੈਂ ਵੀ ਮੈਂ ਕੋਈ ਸਭ ਸੈਟਾ ਛੋਟੇ ਪਾਈ ਫਿਕਰੇ ਨਾ ਕਰ ਪੋ ਸੈਟ ਕਰ ਦੋ ਜੇ ਲੋਕਾਂ ਪੈਣੀ ਹੈ ਸਾਰੇ ਆਪਣੀ ਪਸੰਦ ਦੀ ਪਾਰਟੀ ਨੂੰ ਵੋਟਾਂ ਪਾਉਣੇ ਆ ਉਹਨੇ ਤੇ ਸਾਰੇ ਲੀਡਰਾਂ ਨੂੰ ਆਪਣੇ ਘਰੇ ਵੀ ਬੁਲਾਉਣੇ ਆ ਬੁਲਾਉਣੇ ਆ ਆਪਣੀ ਪਸੰਦ ਦੇ ਨੂੰ ਤੇ ਜਦੋਂ ਗਾਉਣ ਵਾਲਾ ਲੀਡਰ ਦਾ ਫੋਟੋ ਪਚਾਉਂਦੇ ਕਹਿੰਦੇ ਬਪਾਉ ਮਾਲ ਐ ਲੈ ਕਰਿਆ ਕਰੇ ਤਖਾਣਾ ਕਰੇ ਗਰੂਪ ਸਲਾਕਰ ਵੀ ਥੋੜੀ ਹੈ ਮੈਂ ਤਾਂ 20 ਸਾਲ ਤੋਂ ਕਹੀ ਜਾਂਦਾ ਵੀ ਡੇਰੇਆ ਚ ਨਾ ਜਾਓ ਬਈ ਆਹ ਥੋੜਾ ਹੋ ਜਾਣਾ ਕੰਮ ਜੇ ਜ਼ਮੀਨ ਵਾਲਾ ਛੇ ਸਾਲ ਪਹਿਲਾਂ ਦਾ ਕਹੀ ਜਾਂਦਾ ਜੇ ਮਿੱਤਰਾਂ ਦੀ ਸੁਣਦੇ ਹੁੰਦੇ ਫਿਰ ਇਹ ਤਾਂ ਗੱਲ ਪਹਿਲੇ ਨਿਬੜ ਜਾਨੇ ਸੀ ਸਾਨੂੰ ਕਈ ਕੰਮ ਕਰਨੇ ਪੈਣੇ ਆ ਨੌਜਵਾਨ ਜਿਹੜੇ ਸਾਡੇ ਜੋਸ਼ ਵਾਲੇ ਜਿਹੜੇ ਲੀਡ ਕਰਨ ਦੀ ਸਬਰਥਾ ਰੱਖਦੇ ਆ ਇਹ ਲੱਖਾ ਸਾਡਾ ਹੋਰ ਸਾਰੇ ਗੱਭਰੂ ਉਹ ਲੀਡ ਕਰਨ ਜਿਹੜੇ ਲੇਖਕ ਆ ਉਹ ਲਿਖ ਕੇ ਜੋਸ਼ ਆਂ ਆਂ 12 ਗੌਣ ਜਿਹੜੇ ਪੱਤਰਕਾਰ ਆ ਉਹ ਪੱਤਰਕਾਰ ਤੱਬਰ ਜਿਹੜੇ ਬੁੱਧੀਜੀਵ ਆ ਉਹ ਆਰਟੀਕਲ ਲਿਖਣ ਸੋ ਜਿਹੜੇ ਸਾਡੇ ਵਕੀਲ ਆ ਉਹ ਕਾਨੂੰਨੀ ਨੁਕਤੇ ਫੜਨ ਉਹ ਇਸ ਤਰ੍ਹਾਂ ਕਰਕੇ ਸਾਨੂੰ ਇੱਕ ਸਮਾਜ ਸਿਰਜਣਾ ਪਊਗਾ ਆਓ ਆਪਣੀ ਅਗਲੀ ਜਨਰੇਸ਼ਨ ਜਿਹੜੇ ਅੱਜ 10 ਸਾਲ ਦੇ ਆ ਉਹਨੂੰ ਆਉਣ ਵਾਲੇ 10 ਸਾਲਾਂ ਲਈ ਪ੍ਰਿਪੇਅਰ ਕਰੀਏ ਤਾਂ ਕਿ ਉਹ ਅਫਸਰ ਡਾਕਟਰ ਤੇ ਵਜ਼ੀਰ ਬਣ ਤਾਂ ਕਿ ਉਹ ਕ੍ਰਪਸ਼ਨ ਤੋਂ ਦੂਰ ਰਹਿਣ ਤਾਂ ਕਿ ਇੱਕ ਨਵੀਂ ਦੁਨੀਆ ਸਿਰ ਤੋਂ ਅਸੀਂ ਜਿਸ ਦੁਨੀਆ ਚਾਹੇ ਸ਼ਾਇਦ ਬਹੁਤੀ ਵਧੀਆ ਨਹੀਂ ਸੋ ਇੰਨੀ ਆ ਕੇ ਗੱਲਾਂ ਮੇਰੇ ਕੋਲ ਕੋਈ ਗਲਤੀ ਹੋ ਗਈ ਤਾਂ ਤੁਹਾਡੇ ਬੱਚਿਆਂ ਬਾਸਰ ਦਿਓ ਹਾਂ ਜੀ ਜੱਟਾਂ ਨੂੰ ਸੁਣਨਾ ਚਾਹੁੰਦਾ ਤਿਆਰੀ ਹੈ ਹਾਂ ਜੀ ਬਾਈ ਜੀ ਸਰਕਾਰ ਕੇ ਲਈ ਕਿ ਕਿਸਾਨ ਦੇ ਹੱਥ ਮੇਂ ਜੱਟਾਂ ਬਾਈ ਜੀ ਪੱਤਰਕਾਰ ਹੋ ਤੁਸੀਂ ਪત્રਕਾਰ ਸਾਹਿਬ ਮੈਨੂੰ ਮੈਂ ਪਹਿਲਾਂ ਵੀ ਕਹਿ ਦਿੱਕੋ ਨਾ ਤਾਂ ਮੈਂ ਲੀਡਰ ਇੱਕ ਇੱਕ ਪ੍ਰੋਬਲਮ ਹੈ ਸਾਡੇ ਜੀ ਵੀ ਆ ਅਸੀਂ ਸਾਰੇ ਬੋਲਣਾ ਚਾਹੁੰਦੇ ਆ ਸੁਣਨਾ ਨਹੀਂ ਪਉਂਚਦਾ ਐਵੇਂ ਮਰਦੇ ਆ ਮੈਂ ਤਾਂ ਮੈਂ ਤਾਂ ਇਹਦਾ ਵੀਰਾਂ ਦੇ ਪਿਆਰ ਲਈ ਆਇਆ ਮੈਨੂੰ ਮੈਂ ਤਾਂ ਬਿਮਾਰ ਸੀ ਕਹਿ ਦਿੰਦਾ ਮੈਂ ਤਾਂ ਜਿੱਦ ਕਰਕੇ ਆਇਆ ਸਾਰੇ ਜੇ ਬੋਲਣ ਲੱਗ ਜਾਂਗੇ ਨਾ ਫਿਰ ਕੋਈ ਹੱਲ ਨਹੀਂ ਹੋਣਾ ਸਾਡੀ ਤਾਂ ਇਹ ਬੇਨਤੀ ਹੈ ਜਿਹੜੇ ਸਾਡੇ ਬਾਪੂ ਜਿਹੜੇ ਜੂਨੀਅਰ ਨਾਲ ਲੀਡ ਕਰਦੇ 30 31 ਕਿੰਨੀਆਂ ਜੱਥੇਬੰਦੀਆਂ ਹੋਣਾ ਅੱਜ 30 31 ਐਈ ਤਾਂ ਬਾਪੂ ਨੂੰ ਬੇਨਤੀ ਕਰ ਸਕਦੇ ਹਾਂ ਅਸੀਂ ਅਸੀਂ ਉਹਨਾਂ ਨੂੰ ਕੋਈ ਰੋਬ ਨਹੀਂ ਦਿੱਤਾ ਤੇ ਵੀ 31 ਵੀ ਇਕੱਠੇ ਹੋ ਜਾਈਓ ਇੱਕੋ ਇੱਕੋ ਜੂਨੀਅਨ ਜਦੋਂ ਬਣ ਗਈ ਨਾ ਪੂਰੇ ਭਾਰਤ ਦੀ ਸਰਕਾਰ ਵੀ ਫਿਰ ਤੁਹਾਡੀ ਹੋਊਗੀ ਇਹ ਜਦ ਮੈਂ ਜਦ ਮੈਂ ਸਮਾਜਿਕ ਗੀਤ ਗਾਉਣਾ ਸੀ ਕਹਿੰਦੇ ਨੱਚਣ ਵਾਲਾ ਨਹੀਂ ਹੁਣ ਆਉਂਦਾ ਨਾ ਸਵਾਦ ਉਹ ਨੱਚਾਤ ਅਗਲੇ ਨਹੀਂ ਹੈ ਥੋੜਿਆ ਕਰੋ ਜਿਹੜਾ ਜਿਹੜਾ ਲੇਖਕ ਹੁੰਦਾ ਉਹ ਮੈਂ ਨਹੀਂ ਕਹਿੰਦਾ ਸਾਰੇ ਲੇਖਕ ਮਹਾਨ ਹੈ ਜਾਂ ਮੈਂ ਮਾਮੇ ਨੂੰ ਨਾ ਮੈਂ ਨਹੀਂ ਕਹਿੰਦਾ ਮੈਂ ਮਹਾਨ ਹੈ ਲੇਖਕ ਬਹੁਤ ਕੁ ਗਿਆਨੀ ਹੁੰਦਾ ਹੈ ਚੰਦ ਤੇ ਤਾਂ ਹੋਣ ਗਈ ਹੈ ਦੁਨੀਆ ਪਰ ਕਵੀ ਬਹੁਤ ਪਹਿਲਾਂ ਚਲੇ ਗਿਆ ਸੀ ਪਹਿਲਾ ਆकांक्षा ਹੁੰਦੀ ਹੈ ਕਿਸੇ ਚੀਜ਼ ਦੀ ਕਾਮਨਾ ਹੁੰਦੀ ਹੈ ਫਿਰ ਉਸ ਤੋਂ ਬਾਅਦ ਉਹ ਸੁਪਨਾ ਸਿਰਜਿਆ ਜਾਂਦਾ ਫਿਰ ਉਹਨੂੰ ਅਮਲੀ ਰੂਪ ਦਿੱਤਾ ਜਾਂਦਾ ਸੋ ਮੈਂ ਤਾਂ 15 ਸਾਲ ਦਾ ਕਹੀ ਜਾਂਦਾ ਕਿ ਜਾਣੀ ਹੈ ਇਹ ਸੋ ਇਸ ਕਰਕੇ ਗਵਨ ਵਾਲੇ ਵੀ ਭਾੜੇ ਆ ਪਿਆਰ ਕਰਿਆ ਕਰੋ ਆਪਾਂ ਨੂੰ ਆਪਸੀ ਲੜਾਈਆਂ ਛੱਡਣੀਆਂ ਪੈਣਗੀਆਂ ਨੌਜਵਾਨ ਜਿਹੜੇ ਮੇਰੇ ਗੀਤਾਂ ਨੂੰ ਪਿਆਰ ਕਰਦੇ ਆ ਮੈਂ ਬੇਨਤੀ ਦੋ ਹੱਥ ਜੋੜ ਕੇ ਕਰਦਾ ਕਿ ਸਿਰਫ ਮੇਰਾ ਗੀਤ ਸੁਣਨਾ ਮੇਰੀ ਮਹਾਨਤਾ ਦੀ ਕਦੇ ਵੀ ਖਬਰ ਨਹੀਂ ਲਾਉਣੀ ਨਾ ਫੋਟੋ ਲਾਉਣੀ ਆ ਜੇ ਹੁਣ ਲਾਓਗੇ ਮੈਂ ਵਕੀਲ ਦਾ ਨੋਟਿਸ ਭੇਜੂਗਾ ਅੰਦਰ ਕਰੋ ਕਿਉਂਕਿ ਜਿਹੜੇ ਸਾਡੇ ਬਜ਼ੁਰਗਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਸਾਰਾ ਦਿਨ ਸਾਰੇ ਗਾਉਣ ਵਾਲੇ ਜੁਆਕ ਸੁਣੀ ਜਾਂਦੇ ਆ ਗਾਉਣ ਗਾਉਣ ਵਾਲਿਆਂ ਦੇ ਇੱਕ ਵਕਤ ਹੋ ਸਕਦਾ ਅੱਧਾ ਘੰਟਾ 15 ਮਿੰਟ ਘੰਟਾ 24 ਘਟੇ ਗਾਉਣ ਵਾਲਾ ਥੋੜੀ ਹੋ ਸਕਦਾ ਹੈ ਕੋਈ ਆਵਾਦਨ ਦਾ ਟਾਈਮ ਹੈ ਕੋਈ ਪਰਿਵਾਰਕ ਟਾਈਮ ਹੈ ਕੋਈ ਸਮਾਜ ਦਾ ਟਾਈਮ ਹੈ ਸੋ ਮੇਰੇ ਗੀਤਾਂ ਨੂੰ ਸੁਣਨ ਵਾਲਿਓ ਕਿਸੇ ਵੀ ਕੰਟਰੋਵਰਸ਼ਲ ਤਰੀਕੇ ਨਾਲ ਮੇਰੀ ਖਬਰ ਨਹੀਂ ਲਾਉਣੀ ਵੀਰ ਬਣ ਕੇ ਬਸ ਗੀਤ ਸੁਣੋ ਜਿਹੋ ਜਿਹੋ ਕੰਮ ਜੋ ਇਹਦੇ ਕਰੇ ਜੇ ਤੁਸੀਂ ਕਹੋਗੇ ਸਾਰੀ ਸਮਾਜ ਕੋ ਉਹ ਵੀ ਗਾਉ ਸਾਰੀ ਗਾਉ ਲਾਗੇ ਹੋਰ ਦੱਸ ਪਤਾ ਨਹੀਂ ਕਿਧਰ ਕਹਿੰਦਾ ਦਿਸ਼ਾ ਮਾਰਦਾ ਮੈਂ ਤਾਂ ਕਸਾ ਮੈਂ ਤਾਂ ਖੋਪਰ ਬਾਣ ਨਹੀਂ ਆਇਆ ਤੁਹਾਡੇ ਕੋਲ ਉਹ ਬਾਤ ਤੁਹਾਡੇ ਲਈ ਲਿਖੂਗਾ ਤੁਹਾਡੇ ਲਈ ਗਾਊਗਾ ਤੁਹਾਡੇ ਦੇ ਹੱਥਾਂ ਲਿਖੂਗਾ ਚਾਹ ਉਹਦੇ ਲਈ ਜਿਹੜੀ ਮਰਜ਼ੀ ਖਮਿਆਜਾ ਭੁਗਤਣਾ ਪੈ ਜੇ ਮੈਂ ਤੇਜਿੰਦਰ ਸਿੰਘ ਆਇਆ ਮੇਰਾ ਬਾਪੂ ਵੀ ਕਿਸਾਨ ਆ ਮੈਂ ਵੀ ਕਿਸਾਨ ਆ ਮੈਂ ਕਿਸਾਨ ਖਿਲਾਫ ਤੋ ਅੱਜ ਮੈਂ ਪਸਾਰ ਜਦੋਂ ਆਪਣੀ ਫਤਿਹ ਹੋ ਗਈ ਇਹ ਆਰਡੀਨੈਂਸ ਵਾਪਸ ਹੋ ਗਈ ਫਿਰ ਆਪਾਂ ਜਿੱਥੇ ਤੁਸੀਂ ਕਹੋਗੇ ਇਕੱਠੇ ਹੋਗੇ ਆ ਲੱਖਾ ਛੋਟਾ ਵੀ ਜਿੱਥੇ ਕਹੋਗੇ ਉੱਥੇ ਖੜਾ ਲੱਗ ਜੀ ਦਲੀ ਜਿੱਤਲੀ ਗੱਲ ਜੋ ਸੇਵਾ ਲਓਗੇ ਉਹ ਵੀ ਤੁਹਾਡੇ ਚਰਨਾਂ ਚ ਰਸਤੇ ਜਾਵਾਂਗੇ ਹੋਰ ਦਫਾ ਤੋ ਇਹ ਮਸਲਾ ਜਿੱਤ ਲਈ ਇੱਕ ਵਾਰੀ ਉਸ ਤੋਂ ਬਾਅਦ ਜਿੱਥੇ ਕਹੋਗੇ ਜਿੱਥੇ ਕਹੋਗੇ ਦਿੱਲੀ ਲਾਵਾਂ ਯਾਤਰ ਮੰਤਰ ਲਾਦਾਂਗੇ ਆ ਲੱਗਿਆ ਬਾਕੀ ਜਿਹੜੇ ਮੇਰੇ ਪਟੇ ਕਲਾਕਾਰ ਹੈ ਜਾਂ ਮੇਰੇ ਛੋਟੇ ਵੀਰ ਸਾਰਿਆਂ ਵੱਲੋਂ ਮੇਰੀ ਆਜ ਵੀ ਕਬੂਲ ਕਰੋ ਸਾਰਿਆਂ ਵੱਲੋਂ ਸਾਰੀ ਆਨੰਦ ਕਲਾਕਾਰ ਕਰੋ ਸਾਰਿਆਂ ਨੇ ਆ ਜਾਣਾ ਕੌੜੀ ਕੋਲੇ ਆ ਇਧਰ ਖੜਾ ਮਜ਼ਦੂਰ ਇੱਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ